ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kheti Gyan ਚੈਨਲ ਤੇ। ਸੋ ਕਿਸਾਨ ਵੀਰੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਕਿ ਜਿਹੜਾ ਝੋਨੇ ਦਾ ਤੇਲਾ ਹੁੰਦਾ, ਜਿਹਨੂੰ ਕਈ ਕਿਸਾਨ ਵੀਰ ਭੂਰਾ ਤੇਲਾ ਕਹਿ ਦਿੰਦੇ ਆ, ਕੋਈ ਕਾਲਾ ਤੇਲਾ ਕਹਿ ਦਿੰਦੇ ਆ, ਕੋਈ ਬਰਾਊਨ ਪਲਾਂਟ ਹੋਪਰ, ਕੋਈ ਹੋਪਰ, ਕੋਈ BPH, ਸੋ ਅਲੱਗ-ਅਲੱਗ ਨਾਵਾਂ ਦੇ ਨਾਲ ਇਹਨੂੰ ਜਾਣਿਆ ਜਾਂਦਾ। ਸੋ ਆਪਾਂ ਗੱਲਬਾਤ ਕੀਤੀ ਸੀ ਕਿ ਜਿਹੜਾ ਤੇਲਾ ਹੁੰਦਾ ਇਹਨੂੰ ਤੇ ਇਸ ਦੇ ਜਿਹੜੇ ਮਿੱਤਰ ਕੀੜੇ ਹੁੰਦੇ ਉਹਨਾਂ ਨੂੰ ਕਿਵੇਂ, ਉਹਨਾਂ ਦੀ ਪਹਿਚਾਣ ਕਿਵੇਂ ਕਰਨੀ ਹੈ। ਸੋ ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਉਹਦਾ ਲਿੰਕ ਆਪਾਂ ਅਟੈਚ ਇਸ ਵੀਡੀਓ ਦੇ ਵਿੱਚ ਕਰ ਦਿੱਤਾ ਹੈ, ਸੋ ਤੁਸੀਂ ਉਹ ਵੀ ਦੇਖ ਸਕਦੇ ਹੋ। ਸੋ ਉਸ ਤੋਂ ਬਾਅਦ ਜੇ ਅਗਲੀ ਗੱਲ ਕਰੀਏ ਕਿ ਜੇਕਰ ਆਪਣੀ ਮੈਨੇਜਮੈਂਟ ਕੁਛ ਉਸ ਤਰੀਕੇ ਦੀ ਨਾ ਰਹੀ ਹੋਵੇ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਕਿ ਆਪਾਂ ਜਿਹੜੀਆਂ ਕੁਛ ਦਾਣੇਦਾਰ ਜ਼ਹਿਰਾਂ ਵਰਤੀਆਂ ਹੋਣ ਤਾਂ ਕਿ ਜਿਹੜੀ ਆਪਣੀ ਜ਼ਮੀਨ ਦੇ ਵਿੱਚ ਜਾਂ ਫਸਲ ਦੇ ਵਿੱਚ ਮਿੱਤਰ ਕੀੜਿਆਂ ਦੀ ਗਿਣਤੀ ਘੱਟ ਹੋਵੇ, ਤਾਂ ਫਿਰ ਜਿਹੜਾ ਹੈ ਤੇਲੇ ਦਾ ਹਮਲਾ ਹੋ ਸਕਦਾ, ਕਿਉਂਕਿ ਜਿਹੜਾ ਮੌਸਮ ਚੱਲ ਰਿਹਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਕਰੀਬਨ ਹਰ ਕਿਸਮ 'ਤੇ, ਕਿਸੇ ਵੀ ਕਿਸਮ 'ਤੇ ਜਿਹੜਾ ਹੈਗਾ ਉਹ ਤੇਲੇ ਦਾ ਹਮਲਾ ਜਿਹੜਾ ਉਹ ਬਰਾਊਨ ਪਲਾਂਟ ਹੋਪਰ ਦਾ ਉਹ ਹੋ ਸਕਦਾ। ਸੋ ਉਸ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਦੇਖਣਾ ਕਿਵੇਂ ਹੈ, ਕਿਉਂਕਿ ਇਹ ਜਿਹੜਾ ਕੀੜਾ ਹੈ ਇਹ ਬਾਕੀ ਕੀੜੇ ਆ ਜਿਵੇਂ ਕਿ ਤੁਸੀਂ ਗੋਭ ਦੀ ਸੁੰਡੀ ਹੈ ਜਾਂ ਪੱਤਾ ਲਪੇਟ ਸੁੰਡੀ ਦਾ, ਉਹਨਾਂ ਦੇ ਹਮਲੇ ਨਾਲੋਂ ਇਹਦਾ ਹਮਲਾ ਕਾਫੀ ਅਲੱਗ ਹੈ, ਕਿਉਂਕਿ ਉਹ ਜਿਹੜੇ ਕੀੜੇ ਆ ਜਦੋਂ ਹਮਲਾ ਕਰਦੇ ਆ ਤਾਂ ਆਪਾਂ ਖੇਤ ਜਾਂਦੇ ਹਾਂ, ਆਪਾਂ ਬਾਹਰੋਂ ਵੀ ਗੇੜਾ ਮਾਰਦੇ ਹਾਂ ਤਾਂ ਆਪਾਂ ਨੂੰ ਉਹਨਾਂ ਦਾ ਹਮਲਾ ਜਿਹੜਾ ਉਹ ਦਿਖਾਈ ਦੇ ਦਿੰਦਾ। ਪੱਤਾ ਲਪੇਟ ਦਾ ਵੀ ਆਪਾਂ ਨੂੰ ਬਾਹਰੋਂ ਪਤਾ ਲੱਗ ਜਾਂਦਾ, ਗੋਭ ਦੀ ਸੁੰਡੀ ਦਾ ਜੋ ਗੋਭਾਂ ਸੁੱਕਦੀਆਂ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ। ਪਰ ਇਹ ਕੀੜਾ ਕੀ ਹੈ ਕਿ ਜਿਹੜੇ ਆਪਣੇ ਅੰਡੇ ਦਿੰਦੀ ਹੈ ਜਿਹੜੀ ਇਹਦੀ ਮਾਦਾ, ਉਹ ਬਿਲਕੁਲ ਜਿਹੜਾ ਉਹ ਵਾਟਰ ਲੈਵਲ 'ਤੇ ਜਿੱਥੇ ਆਪਣਾ ਪਾਣੀ ਰੁਕਦਾ ਤਣੇ 'ਤੇ ਅੰਡੇ ਦਿੰਦੀ ਹੈ ਅਤੇ ਉਹ ਤਣੇ 'ਤੇ ਹੀ ਜਿਹੜੇ ਇਹਦੇ ਬੱਚੇ ਨਿਕਲਣ ਸਾਰ ਜਿਹੜਾ ਉਹ ਰਸ ਚੂਸਣਾ ਸ਼ੁਰੂ ਕਰ ਦਿੰਦੇ ਆ। ਸੋ ਕਈ ਵਾਰ ਕੀ ਹੈ ਕਿ ਆਪਾਂ ਬਾਹਰੋਂ ਗੇੜਾ ਮਾਰਦੇ ਹਾਂ ਤਾਂ ਆਪਾਂ ਨੂੰ ਫਸਲ ਜਿਹੜੀ ਆ ਉਹ ਹਰੀ ਭਰੀ ਲੱਗਦੀ ਹੈ, ਚੰਗੀ ਭਲੀ ਲੱਗਦੀ ਹੈ, ਪਰ ਆਪਾਂ ਜਦੋਂ ਵਿੱਚ ਵੜ ਕੇ ਨਹੀਂ ਦੇਖਦੇ ਤਾਂ ਕਈ ਵਾਰ ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਜਿਹੜੇ ਆਪਣੇ ਬੂਟੇ ਆ ਉਹ ਧੋੜੀਆਂ ਦੇ ਵਿੱਚ ਜਾਂ ਦੋਗੀਆਂ ਦੇ ਵਿੱਚ ਜਿਹੜਾ ਉਹ ਸੁੱਕਣਾ ਸ਼ੁਰੂ ਹੋ ਜਾਂਦੇ ਆ। ਸੋ ਇਸ ਦੀ ਸਹੀ ਪਹਿਚਾਣ ਦੇ ਲਈ ਤੁਸੀਂ ਝੋਨੇ ਦੇ ਜਿਹੜਾ ਅੰਦਰ ਜ਼ਰੂਰ ਵੜੋ ਅਤੇ ਮੁੱਢ ਨੂੰ ਜਿਹੜਾ ਹੈਗਾ ਝਾੜ ਕੇ ਦੇਖੋ। ਜੇਕਰ ਕੋਈ ਵੀ ਤੁਹਾਨੂੰ ਮਿੱਤਰ ਕੀੜਾ ਜਾਂ ਮੱਕੜੀ ਨਹੀਂ ਦਿਖਾਈ ਦੇ ਰਹੀ ਹੈ ਅਤੇ ਸਿਰਫ ਜਿਹੜਾ ਹੈਗਾ ਭੂਰੇ ਤੇਲੇ ਦੇ ਜਿਹੜੇ ਬੱਚੇ ਆ ਜਾਂ ਅਡਲਟ ਹੈ ਉਹ ਦਿਖ ਰਹੇ ਆ, ਤਾਂ ਇਸ ਦਾ ਮਤਲਬ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਤੁਹਾਡੀ ਫਸਲ 'ਤੇ ਹਮਲਾ ਹੋ ਸਕਦਾ, ਕਿਉਂਕਿ ਇਹ ਜਿਹੜਾ ਕੀੜਾ ਮਲਟੀਪਲਾਈ ਬਹੁਤ ਛੇਤੀ ਹੁੰਦਾ। ਇੱਕ ਤਾਂ ਇਹਦੀ ਮਾਦਾ ਜਿਹੜੀ ਆ ਉਹ ਆਂਡੇ 100 ਤੋਂ ਜ਼ਿਆਦਾ ਦਿੰਦੀ ਆ, 150 ਦੇ ਕਰੀਬ, 200 ਵੀ ਦੇ ਸਕਦੀ ਆ। ਸੋ ਇੰਨੇ ਬੱਚੇ ਜਿਹੜੇ ਆ ਇੱਕ ਮਾਦਾ ਤੋਂ ਨਿਕਲਣੇ ਆ ਅਤੇ ਉਸ ਤੋਂ ਬਾਅਦ ਜਿਹੜੀ ਇਹਦਾ ਮਲਟੀਪਲੀਕੇਸ਼ਨ ਰੇਟ ਹੈ ਉਹ ਬਹੁਤ ਜ਼ਿਆਦਾ, 2 ਤੋਂ 4, 4 ਤੋਂ 16, ਇਸ ਤਰੀਕੇ ਨਾਲ ਜਿਹੜਾ ਹੈਗਾ ਮਲਟੀਪਲਾਈ ਹੁੰਦਾ ਅਤੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਜ਼ਿਆਦਾ ਹਮਲਾ ਕਰ ਸਕਦਾ। ਸੋ ਨਿਰੀਖਣ ਜਿਹੜਾ ਲਗਾਤਾਰ ਕਰਦੇ ਰਹਿਣਾ ਬਹੁਤ ਜ਼ਰੂਰੀ ਹੈ। ਫਸਲ ਨੂੰ ਚੰਗੀ ਤਰ੍ਹਾਂ ਗੇੜਾ ਮਾਰਨਾ, ਫਸਲ ਦੇ ਅੰਦਰ ਵੜ ਕੇ ਬੂਟਿਆਂ ਨੂੰ ਜਿਹੜਾ ਥੱਲੋਂ ਝਾੜ ਕੇ ਦੇਖਣਾ, ਇਹ ਬਹੁਤ ਜ਼ਰੂਰੀ ਹੈ। ਸੋ ਰੋਕਥਾਮ ਦੀ ਗੱਲ ਕਰੀਏ ਕਿ ਇਹਦੀ ਰੋਕਥਾਮ ਕਿਵੇਂ ਕਰਨੀ ਹੈ, ਸੋ ਸਭ ਤੋਂ ਪਹਿਲੀ ਜਿਹੜੀ ਜ਼ਰੂਰੀ ਗੱਲ ਆ ਉਹ ਹੈ ਪਾਣੀ। ਸੋ ਜੇਕਰ ਤਾਂ ਤੁਹਾਡਾ ਝੋਨਾ ਗੋਭ 'ਤੇ ਹੈ ਅਤੇ ਅਜੇ ਬੂਰ ਨਹੀਂ ਪਿਆ ਤਾਂ ਇਹ ਅਵਸਥਾ ਬਹੁਤ ਜ਼ਰੂਰੀ ਹੁੰਦੀ ਕਿ ਆਪਾਂ ਨੂੰ ਪਾਣੀ ਵੀ ਖੜ੍ਹਾ ਰੱਖਣਾ ਪੈਂਦਾ, ਪਰ ਜਦੋਂ ਆਪਾਂ ਲਗਾਤਾਰ ਪਾਣੀ ਖੜ੍ਹਾ ਰੱਖਦੇ ਹਾਂ ਤਾਂ ਤੇਲੇ ਦਾ ਹਮਲਾ ਜਿਹੜਾ ਹੈ ਉਹ ਹੋਣ ਦੇ ਲਈ ਜਿਹੜਾ ਹੈਗਾ ਵਾਤਾਵਰਨ ਅਨੁਕੂਲ ਬਣ ਜਾਂਦਾ। ਸੋ ਇਹਨਾਂ ਕਿਸਾਨ ਵੀਰਾਂ ਨੂੰ ਤਾਂ ਜਿਹੜਾ ਹੈਗਾ ਪਾਣੀ ਖੜ੍ਹਾ ਰੱਖਣਾ ਹੀ ਪਊਗਾ, ਪਰ ਜਿਹੜੇ ਕਿਸਾਨ ਵੀਰਾਂ ਦਾ ਝੋਨਾ ਹਜੇ ਗੋਭ 'ਤੇ ਨਹੀਂ ਆਇਆ ਜਾਂ ਉਸ ਦੇ ਵਿੱਚ ਜਿਹੜਾ ਦੋਧਾ ਪੈ ਗਿਆ, ਤਾਂ ਉਹ ਕਿਸਾਨ ਵੀਰ ਜਿਹੜਾ ਹੈਗਾ ਪਾਣੀ ਲਗਾਤਾਰ ਖੜ੍ਹਾ ਨਾ ਰੱਖਣ, ਉਸ ਨੂੰ ਜਿਹੜਾ ਹੈਗਾ ਆਪਦੀ ਜ਼ਮੀਨ ਦੇ ਹਿਸਾਬ ਨਾਲ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਪਾਣੀ ਜਿਹੜਾ ਉਹ ਦੇਣ ਅਤੇ ਪਾਣੀ ਸੁਕਾ ਸੁਕਾ ਕੇ ਲਾਉਣ। ਜਦੋਂ ਪਾਣੀ ਜਿਹੜਾ ਸੁਕਾ ਕੇ ਲੱਗੇ ਤਾਂ ਤੇਲੇ ਦਾ ਹਮਲਾ ਕੁਦਰਤੀ ਤੌਰ 'ਤੇ ਘੱਟ ਹੁੰਦਾ, ਇਹਦਾ ਵਾਧਾ ਘੱਟ ਹੁੰਦਾ। ਪਰ ਜੇਕਰ ਪਾਣੀ ਲਗਾਤਾਰ ਖੜ੍ਹਾ ਰਹੇ ਤਾਂ ਜਿਹੜਾ ਹੈਗਾ ਇਹ ਕੀੜਾ ਜ਼ਿਆਦਾ ਹਮਲਾ ਕਰਦਾ, ਇਹਦੇ ਲਈ ਜਿਹੜਾ ਹੈ ਵਾਤਾਵਰਨ ਜਿਹੜਾ ਫਸਲ ਦਾ ਉਹ ਜ਼ਿਆਦਾ ਅਨੁਕੂਲ ਰਹਿੰਦਾ। ਸੋ ਪਹਿਲੀ ਗੱਲ ਤਾਂ ਪਾਣੀ ਦੀ, ਉਸ ਤੋਂ ਬਾਅਦ ਜਿਹੜੀ ਦਵਾਈਆਂ ਦੀ ਗੱਲ ਕਰੀਏ ਤਾਂ ਇਸ ਦੇ ਲਈ ਜਿਹੜੀਆਂ ਹੈਗੀਆਂ ਕਾਫੀ ਸਾਰੀਆਂ ਦਵਾਈਆਂ ਜਿਹੜੀਆਂ ਸਿਫਾਰਸ਼ ਹੈ, ਜਿਨ੍ਹਾਂ ਦੀ ਲਿਸਟ ਵੀ ਆਪਾਂ ਜਿਹੜੀ ਹੈ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰ ਰਹੇ ਹਾਂ। ਜਿਹੜੀ ਆਮ ਤੌਰ 'ਤੇ ਜਿਹੜੀਆਂ ਤਿੰਨ ਚਾਰ ਦਵਾਈਆਂ ਜ਼ਿਆਦਾ ਮਾਰਕੀਟ ਦੇ ਵਿੱਚ ਚੱਲਦੀਆਂ, ਉਹਨਾਂ ਦੇ ਵਿੱਚੋਂ ਇੱਕ ਹੈ ਚੈਸ, ਜਿਹੜੀ ਪਾਈਮੈਟ੍ਰੋਜ਼ਾਈਨ ਸਾਲਟ ਦੇ ਨਾਮ 'ਤੇ ਆਉਂਦੀ ਹੈ, 120 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਉਲਾਲਾ ਹੈ, ਜਿਸ ਦੇ ਵਿੱਚ ਜਿਹੜਾ ਹੈਗਾ ਫਲੋਨਿਕਾਮਿਡ ਸਾਲਟ ਹੁੰਦਾ ਹੈ, ਇਸ ਦੀ ਵਰਤੋਂ ਜਿਹੜੀ ਆ ਉਹ 60 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ। ਅਤੇ ਤੀਸਰੀ ਦਵਾਈ ਜਿਹੜੀ ਹੈ ਉਹ ਹੈ ਓਸ਼ੀਨ, ਜਿਸ ਦੇ ਵਿੱਚ ਜਿਹੜਾ ਹੈਗਾ ਡਾਈਨੋਟੋਫਿਰਾਨ ਸਾਲਟ ਹੁੰਦਾ ਅਤੇ ਇਸ ਦੀ ਵਰਤੋਂ ਜਿਹੜੀ ਆ ਉਹ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪੈਕਸਾਲੋਨ ਦਵਾਈ ਦਾ ਵੀ ਰਿਜ਼ਲਟ ਵਧੀਆ ਅਤੇ ਹੋਰ ਵੀ ਕਈ ਜਿਹੜੀਆਂ ਦਵਾਈਆਂ ਜਿਵੇਂ ਕਿ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਉਹ ਇਸ ਕੀੜੇ ਦੀ ਰੋਕਥਾਮ ਵਾਸਤੇ ਕਾਰਗਰ ਨੇ। ਸੋ ਤੁਸੀਂ ਆਪਣੀ ਜਿਹੜੀ ਹੈ ਆਪਣੀ ਉਪਲਬਧਤਾ ਦੇ ਅਨੁਸਾਰ ਆਪਣੀ ਜਿਹੜੀ ਹੈ ਜਿਹੜੀ ਤੁਹਾਨੂੰ ਕੀਮਤ ਜਿਹੜੀ ਦਵਾਈ ਦੀ ਵਾਜਬ ਮਿਲਦੀ ਹੈ, ਉਹ ਟੈਕਨੀਕਲ ਜਿਹੜਾ ਹੈਗਾ ਵਰਤ ਸਕਦੇ ਹੋ, ਚੰਗੀ ਦਵਾਈ ਲਓ। ਅਤੇ ਪਾਣੀ ਜਿਹੜਾ ਹੈਗਾ ਤੁਸੀਂ ਛਿੜਕਾਅ ਦੇ ਲਈ ਘੱਟ ਤੋਂ ਘੱਟ 100 ਲੀਟਰ ਵਰਤੋ, 125 ਤੋਂ 150 ਵਰਤ ਸਕਦੇ ਹੋ ਤਾਂ ਉਹ ਜ਼ਿਆਦਾ ਚੰਗੀ ਗੱਲ ਹੈ। ਸੋ ਇਹਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਦਵਾਈ ਦਾ ਜਿਹੜਾ ਹੈਗਾ ਉਹ ਛਿੜਕਾਅ ਕਰ ਸਕਦੇ ਹੋ ਜੇਕਰ ਤੁਹਾਨੂੰ ਤੇਲੇ ਦਾ ਹਮਲਾ ਜਿਹੜਾ ਹੈਗਾ ਖੇਤ ਦੇ ਵਿੱਚ ਦਿਖਾਈ ਦਿੰਦਾ। ਪਰ ਜਿਸ ਤਰ੍ਹਾਂ ਮੈਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ, ਜੇਕਰ ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਹਮਲਾ ਘੱਟ ਹੈ ਅਤੇ ਮਿੱਤਰ ਕੀੜਿਆਂ ਦੀ ਗਿਣਤੀ ਜ਼ਿਆਦਾ ਹੈ ਪ੍ਰਤੀ ਬੂਟੇ ਦੇ ਹਿਸਾਬ ਨਾਲ, ਮੱਕੜੀਆਂ ਜਾਂ ਜਿਹੜੀ ਆਪਾਂ ਮਿਰਡ ਬਗ ਦੀ ਗੱਲ ਕੀਤੀ ਸੀ ਉਹਨਾਂ ਦੀ ਗਿਣਤੀ ਕਾਫੀ ਜ਼ਿਆਦਾ ਹੈ, ਤਾਂ ਤੁਹਾਨੂੰ ਜਿਹੜਾ ਹਜੇ ਛਿੜਕਾਅ ਦੀ ਲੋੜ ਨਹੀਂ, ਕਿਉਂਕਿ ਉਹ ਜਿਹੜੇ ਕੀੜੇ ਉਹਨਾਂ ਨੇ ਕੁਦਰਤੀ ਤੌਰ 'ਤੇ ਜਿਹੜਾ ਹੈਗਾ ਤੇਲੇ ਨੂੰ ਜਿਹੜਾ ਹੈਗਾ ਰੋਕ ਲੈਣਾ। ਸੋ ਇੰਨੀ ਕੁ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੀ ਤਾਂ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕੋਈ ਵੀ ਸਵਾਲ ਹੈ ਤਾਂ ਤੁਸੀਂ ਉਹ ਜਿਹੜਾ ਹੈ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਧੰਨਵਾਦ।